ਤੇ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਜੀ, ਵਧੀਆ।
ਤੇ ਲੈ ਲਏ ਆ ਪਸ਼ੂ?
ਹਾਂਜੀ, ਲੈ ਲਏ।
ਤੇ ਵੀਡੀਓ ਤੇ ਲਏ ਆ?
ਹਾਂਜੀ, ਵੀਡੀਓ ਤੇ ਲਏ ਆ।
ਅੱਛਾ, ਕਿਹੜੇ ਚੈਨਲ ਤੋਂ ਲਏ ਸੀ?
Wahla dairy farm ਤੋਂ ਜੀ।
ਅੱਛਾ, Wahla dairy farm ਤੋਂ ਲਏ ਸੀ।
ਹਾਂਜੀ।
ਅੱਛਾ, ਤੇ ਕਿਹੜਾ ਇਲਾਕਾ ਆਪਣਾ?
ਸਾਡਾ ਜੀ ਮਾਨਸਾ ਜ਼ਿਲ੍ਹਾ ਜੀ।
ਮਾਨਸਾ ਜ਼ਿਲ੍ਹਾ?
ਹਾਂਜੀ।
ਕਿਹੜਾ ਪਿੰਡ ਭਾਜੀ?
ਜੋਗਾ ਰੱਲਾ ਜੀ।
ਅੱਛਾ, ਜੋਗਾ ਰੱਲਾ। ਇਹ ਪੱਪੂ ਭਾਜੀ ਆ?
ਹਾਂਜੀ।
ਠੀਕ, ਇਹ ਦੋਵੇਂ ਪਸ਼ੂ ਲੈ ਲਏ ਆਪਾਂ?
ਹਾਂਜੀ, ਦੋਵੇਂ ਲੈ ਲਏ।
ਅੱਛਾ, ਤੇ ਜਿਸ ਤਰ੍ਹਾਂ ਦੇ ਵੀਡੀਓ 'ਚ ਪਸ਼ੂ ਉਦਾਂ ਹੀ ਆ?
ਉਦੋਂ ਵੱਧ ਕੇ ਜੀ।
ਉਦੋਂ ਵੱਧ ਕੇ ਆ?
ਹਾਂਜੀ।
ਤੇ ਅੱਛਾ, ਤੇ ਇਹ ਭਾਜੀ ਹੁਣੀ ਕਿੱਦਾਂ ਦਾ ਸੁਭਾਅ ਲੱਗਾ ਭਾਜੀ ਦਾ?
ਜ਼ਿਆਦਾ ਵਧੀਆ ਜੀ।
ਬਹੁਤ ਵਧੀਆ ਜੀ, ਨਿੱਘਾ ਜੀ ਸਭ ਨੂੰ ਮਿਲ ਕੇ ਜੀ।
ਅੱਛਾ।
ਹਾਂਜੀ।
ਇਹ ਪੱਪੂ ਭਾਜੀ, ਕਿੱਦਾਂ ਦਾ ਸੁਭਾਅ ਲੱਗਾ ਭਾਜੀ ਦਾ? ਇਹ ਇੱਕ ਤੁਸੀਂ ਲਈ ਆ ਮੈਂਹ?
ਹਾਂਜੀ।
ਤੇ ਇੱਕ ਲਈ ਆ ਬੂਰੀ ਮੈਂਹ ਲਈ ਆ। ਪੱਪੂ ਭਾਜੀ, ਤੁਸੀਂ ਲਈ ਆ?
ਹਾਂਜੀ।
ਠੀਕ ਆ ਮੇਰਾ ਭਾਜੀ, ਠੀਕ ਆ। ਠੀਕ, ਇਹ ਆਪਣਾ ਵੀਰ ਗੁਰਦੀਪ ਆਇਆ ਗੱਡੀ ਤੇ ਲੱਦਣ। ਠੀਕ ਆ, ਚਲੋ ਫੜੋ ਭਾਜੀ, ਬਹੁਤ ਮਿਹਰਬਾਨੀ ਆ। ਇਹ ਜੋੜਾ ਹੀ।
ਤੇ ਪਾਤਸ਼ਾਹ।
ਲਓ ਜੀ, ਬਹੁਤ ਬਹੁਤ ਮਿਹਰਬਾਨੀ।
ਚਲੋ।